ਪੰਥ ਦੀ ਗੱਲ ਕਰਕੇ ਪਾਰਟੀ ਛੱਡਣ ਵਾਲੇ ਇਹ ਲੋਕ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਰੱਜ ਕੇ ਸੱਤਾ ਦਾ ਆਨੰਦ ਉਠਾਇਆ, ਉਹ ਲੋਕ ਅੱਜ ਕਹਿ ਰਹੇ ਆ ਕਿ ਅਸੀਂ ਪਾਰਟੀ ਛੱਡੀ ਹੈ ਜੀ ਪੰਥ ਕਰਕੇ। ਪੰਥ ਕਰਕੇ ਨਹੀਂ ਛੱਡੀ ਪਾਰਟੀ, ਬਿਲਕੁਲ ਨਹੀਂ। ਜਿਹੜੇ ਅੰਦਰ ਆ ਬੈਠਾ ਲਾਲਚੀ ਮਨ, ਉਹ ਤੁਹਾਡਾ ਨਹੀਂ ਭਰਦਾ ਪਿਆ, ਕਿਉਂਕਿ ਹੁਣ ਅਕਾਲੀ ਦਲ ਦੀ ਸਰਕਾਰ ਨਹੀਂ ਹੈਗੀ, ਉਹ ਭਰੇ ਕਿਵੇਂ? ਤੁਹਾਨੂੰ ਲੋੜ ਹੁੰਦੀ ਹੈ ਵੱਡੀਆਂ ਚੌਧਰਾਂ ਦੀ, ਵੱਡੇ ਵੱਡੇ ਅਹੁਦਿਆਂ ਦੀ, ਤੇ ਤੁਹਾਡਾ ਮਨ ਹੁਣ ਸਰਕਾਰ ਤਾਂ ਹੈ ਨਹੀਂ ਭਾਈ, ਹੁਣ ਲਾਲਸਾ ਇਹ ਬਣ ਗਈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦੂਜੀ ਪਾਰਟੀ ਦੀ ਮਦਦ ਕਰਾਂਗੇ। ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਅਜੇ ਝਾੜੂ ਦੀ ਸਰਕਾਰ ਹੈ, ਹੋ ਸਕਦਾ ਹੈ ਕੋਈ ਅਹੁਦਾ ਮਿਲ ਜਾਵੇ ਸਰਕਾਰੀ ਤੌਰ ਤੇ, ਹੋ ਸਕਦਾ ਕੋਈ ਹੋਰ ਜ਼ਿੰਮੇਵਾਰੀ ਮਿਲ ਜਾਵੇ। ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੀ ਗੱਲ ਕਰਕੇ ਪਾਰਟੀ ਛੱਡਣ ਵਾਲੇ ਇਹ ਲੋਕ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਰੱਜ ਕੇ ਸੱਤਾ ਦਾ ਆਨੰਦ ਉਠਾਇਆ, ਉਹ ਲੋਕ ਅੱਜ ਕਹਿ ਰਹੇ ਆ ਕਿ ਅਸੀਂ ਪਾਰਟੀ ਛੱਡੀ ਹੈ ਜੀ ਪੰਥ ਕਰਕੇ। ਪੰਥ ਕਰਕੇ ਨਹੀਂ ਛੱਡੀ ਪਾਰਟੀ, ਬਿਲਕੁਲ ਨਹੀਂ। ਜਿਹੜੇ ਅੰਦਰ ਆ ਬੈਠਾ ਲਾਲਚੀ ਮਨ, ਉਹ ਤੁਹਾਡਾ ਨਹੀਂ ਭਰਦਾ ਪਿਆ, ਕਿਉਂਕਿ ਹੁਣ ਅਕਾਲੀ ਦਲ ਦੀ ਸਰਕਾਰ ਨਹੀਂ ਹੈਗੀ, ਉਹ ਭਰੇ ਕਿਵੇਂ? ਤੁਹਾਨੂੰ ਲੋੜ ਹੁੰਦੀ ਹੈ ਵੱਡੀਆਂ ਚੌਧਰਾਂ ਦੀ, ਵੱਡੇ ਵੱਡੇ ਅਹੁਦਿਆਂ ਦੀ, ਤੇ ਤੁਹਾਡਾ ਮਨ ਹੁਣ ਸਰਕਾਰ ਤਾਂ ਹੈ ਨਹੀਂ ਭਾਈ, ਹੁਣ ਲਾਲਸਾ ਇਹ ਬਣ ਗਈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦੂਜੀ ਪਾਰਟੀ ਦੀ ਮਦਦ ਕਰਾਂਗੇ। ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਅਜੇ ਝਾੜੂ ਦੀ ਸਰਕਾਰ ਹੈ, ਹੋ ਸਕਦਾ ਹੈ ਕੋਈ ਅਹੁਦਾ ਮਿਲ ਜਾਵੇ ਸਰਕਾਰੀ ਤੌਰ ਤੇ, ਹੋ ਸਕਦਾ ਕੋਈ ਹੋਰ ਜ਼ਿੰਮੇਵਾਰੀ ਮਿਲ ਜਾਵੇ, ਤੇ ਕਿਉਂ ਨਾ ਆਹ ਦਿਨਾਂ 'ਚ ਗੱਲ ਚੱਲੀ ਹੈ ਤੇ ਬਹਾਨਾ ਬਣਾ ਦਿਓ ਜੀ ਅਸੀਂ ਤਾਂ ਪੰਥ ਕਰਕੇ ਛੱਡੀ ਹੈ। ਤੁਹਾਡੇ ਵਰਗੇ ਬਹੁਤਿਆਂ ਨੇ ਨਾ 2015 ਚ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋਈਆਂ ਸੀ, ਉਦੋਂ ਵੀ 16-17 ਚ ਆ ਕੇ ਅਸਤੀਫੇ ਦਿੱਤੇ ਸੀ। ਅਸੀਂ ਤਾਂ ਜੀ ਕਹਿੰਦੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਕੇ ਅਸਤੀਫਾ ਦੇ ਰਹੇ ਹਾਂ। ਫਿਰ ਬਣਿਆ ਕੀ, 2017 ਤੋਂ ਲੈ ਕੇ 2022 ਤੱਕ ਕਾਂਗਰਸ ਦੀ ਸਰਕਾਰ ਰਹੀ ਤੇ ਅਨੇਕਾਂ ਵਾਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋਈਆਂ, ਉਹ ਸਾਰੇ ਹੀ ਭੁੱਲ ਗਏ, ਕੋਈ ਗੱਲ ਹੀ ਨਾ ਕਰਨ, ਕਿਉਂਕਿ ਉਹ ਆਂਹਦੇ ਹੁੰਦੇ ਨਾ ਵੀ ਭਰਾਵਾਂ ਦੇ ਬਹਾਨੇ ਰੋਵੇ ਯਾਰਾਂ ਨੂੰ। ਗੱਲ ਤਾਂ ਸਿਰਫ ਇਹ ਕਿ ਸੀ ਵੀ ਸਾਡੀ ਚੌਧਰ ਨਾ ਖੁੱਸੇ। ਫਿਰ ਕਈਆਂ ਨੇ ਅਸਤੀਫੇ ਦਿੱਤੇ ਤੇ ਉਹ ਝਾੜੂ ਵਾਲਿਆਂ ਨਾਲ ਚੜ੍ਹ ਗਏ ਤੇ ਹਾਲਾਤ ਉਹ ਵੀ ਉਧਰ। ਗੱਲ ਸਿਰਫ ਇੰਨੀ ਹੈ ਵੀ ਇਹ ਅਸਤੀਫਾ ਪੰਥ ਦੇ ਨਾਂ ਦੀ ਗੱਲ ਨਾ ਕਰੋ, ਆਪਦੀ ਚੌਧਰ ਦੀ ਗੱਲ ਕਰੋ। ਜਿਹੜੇ ਲੋਕ 2017 ਤੋਂ ਲੈ ਕੇ ਹੁਣ ਤੱਕ 7 ਸਾਲ ਹੋ ਗਏ ਨੇ, ਉਹ ਕਿਤੇ ਬੇਅਦਬੀ ਬਾਰੇ ਨਹੀਂ ਬੋਲ ਸਕੇ, ਕਿਸੇ ਹੋਰ ਪੰਥ ਦੇ ਮੁੱਦੇ ਬਾਰੇ ਨਹੀਂ ਬੋਲ ਸਕੇ, ਉਹ ਲੋਕ ਅੱਜ ਪੰਥ ਦੀ ਗੱਲ ਕਰਦੇ ਚੰਗੇ ਨਹੀਂ ਲੱਗਦੇ। ਸੋ ਪਾਰਟੀ ਨੂੰ ਨਾ ਭੰਡੋ, ਆਪਦੇ ਨਿੱਜੀ ਲਾਲਚਾਂ ਦੀ ਖਾਤਰ ਜਿਹੜਾ ਕੁਝ ਤੁਸੀਂ ਕਰ ਰਹੇ ਹੋ ਕਰੋ, ਪਰ ਇਹ ਨਾ ਮਿਹਣਾ ਦਿਓ ਕਿ ਅਸੀਂ ਪੰਥ ਕਰਕੇ ਚੱਲੇ ਹਾਂ। ਇਹ ਕਹੋ ਕਿ ਸਾਡਾ ਮਨ ਨਹੀਂ ਭਰਦਾ ਚੌਧਰ ਨਾਲ ਇੱਥੇ, ਕਿਉਂਕਿ ਹੁਣ ਤਾਂ ਪਾਰਟੀ ਦੀ ਸੇਵਾ ਕਰਨੀ ਪੈਣੀ ਹੈ। ਪਾਰਟੀ ਜਿੱਥੇ ਕੋਈ ਡਿਊਟੀ ਲਾਉਂਦੀ ਹੈ, ਥੱਲੜੇ ਲੈਵਲ ਤੇ ਬੂਥ ਵੀ ਸੰਭਾਲਣੇ ਪੈਣੇ ਨੇ, ਹੋਰ ਕੰਮ ਵੀ ਕਰਨੇ ਪੈਣੇ ਨੇ। ਪਰ ਇਹ ਨਾ ਕਹਿ ਕੇ ਚੱਲੋ ਕਿ ਅਸੀਂ ਤਾਂ ਜੀ ਵੇਖੋ ਪੰਥ ਦੀ ਖਾਤਰ ਪਾਰਟੀ ਛੱਡਣ ਲੱਗੇ ਹਾਂ। ਇਹ ਗੱਲ ਦਾ ਜ਼ਰੂਰ ਖਿਆਲ ਰੱਖਿਓ। ਇਹ ਕਹਿ ਕੇ ਜਾਓ ਕਿ ਸਾਨੂੰ ਆ ਲਾਲਚ ਏ, ਅਸੀਂ ਸੱਤਾ ਤੋਂ ਬਿਨਾਂ ਰਹਿ ਨਹੀਂ ਸਕਦੇ, ਤੇ ਜਿਹੜੀ ਸੱਤਾ ਧਿਰ ਵੀ ਆਵੇਗੀ ਅਸੀਂ ਤਾਂ ਭਾਈ ਉਹਦੇ ਨਾਲ ਖੜਨਾ ਹੈ। ਧੰਨਵਾਦ ਵੀਰੋ। ਪੰਥ ਦੀ ਗੱਲ ਕਰਕੇ ਪਾਰਟੀ ਛੱਡਣ ਵਾਲੇ ਇਹ ਲੋਕ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਰੱਜ ਕੇ ਸੱਤਾ ਦਾ ਆਨੰਦ ਉਡਾਇਆ, ਉਹ ਲੋਕ ਅੱਜ ਕਹਿ ਰਹੇ ਆ ਕਿ ਅਸੀਂ ਪਾਰਟੀ ਛੱਡੀ ਹੈ ਜੀ ਪੰਥ ਕਰਕੇ। ਪੰਥ ਕਰਕੇ ਨਹੀਂ ਛੱਡੀ ਪਾਰਟੀ, ਬਿਲਕੁਲ ਨਹੀਂ। ਜਿਹੜੇ ਅੰਦਰ ਆ ਬੈਠਾ ਲਾਲਚੀ ਮਨ, ਉਹ ਤੁਹਾਡਾ ਨਹੀਂ ਭਰਦਾ ਪਿਆ, ਕਿਉਂਕਿ ਹੁਣ ਅਕਾਲੀ ਦਲ ਦੀ ਸਰਕਾਰ ਨਹੀਂ ਹੈਗੀ, ਉਹ ਭਰੇ ਕਿਵੇਂ? ਤੁਹਾਨੂੰ ਲੋੜ ਹੁੰਦੀ ਹੈ ਵੱਡੀਆਂ ਚੌਧਰਾਂ ਦੀ, ਵੱਡੇ ਵੱਡੇ ਅਹੁਦਿਆਂ ਦੀ, ਤੇ ਤੁਹਾਡਾ ਮਨ ਹੁਣ ਸਰਕਾਰ ਤਾਂ ਹੈ ਨਹੀਂ ਭਾਈ, ਹੁਣ ਲਾਲਸਾ ਇਹ ਬਣ ਗਈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦੂਜੀ ਪਾਰਟੀ ਦੀ ਮਦਦ ਕਰਾਂਗੇ। ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਅਜੇ ਝਾੜੂ ਦੀ ਸਰਕਾਰ ਹੈ, ਹੋ ਸਕਦਾ ਹੈ ਕੋਈ ਅਹੁਦਾ ਮਿਲ ਜਾਵੇ ਸਰਕਾਰੀ ਤੌਰ ਤੇ, ਹੋ ਸਕਦਾ ਕੋਈ ਹੋਰ ਜ਼ਿੰਮੇਵਾਰੀ ਮਿਲ ਜਾਵੇ। ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੀ ਗੱਲ ਕਰਕੇ ਪਾਰਟੀ ਛੱਡਣ ਵਾਲੇ ਇਹ ਲੋਕ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਰੱਜ ਕੇ ਸੱਤਾ ਦਾ ਆਨੰਦ ਉਡਾਇਆ, ਉਹ ਲੋਕ ਅੱਜ ਕਹਿ ਰਹੇ ਆ ਕਿ ਅਸੀਂ ਪਾਰਟੀ ਛੱਡੀ ਹੈ ਜੀ ਪੰਥ ਕਰਕੇ। ਪੰਥ ਕਰਕੇ ਨਹੀਂ ਛੱਡੀ ਪਾਰਟੀ, ਬਿਲਕੁਲ ਨਹੀਂ। ਜਿਹੜੇ ਅੰਦਰ ਆ ਬੈਠਾ ਲਾਲਚੀ ਮਨ, ਉਹ ਤੁਹਾਡਾ ਨਹੀਂ ਭਰਦਾ ਪਿਆ, ਕਿਉਂਕਿ ਹੁਣ ਅਕਾਲੀ ਦਲ ਦੀ ਸਰਕਾਰ ਨਹੀਂ ਹੈਗੀ, ਉਹ ਭਰੇ ਕਿਵੇਂ? ਤੁਹਾਨੂੰ ਲੋੜ ਹੁੰਦੀ ਹੈ ਵੱਡੀਆਂ ਚੌਧਰਾਂ ਦੀ, ਵੱਡੇ ਵੱਡੇ ਅਹੁਦਿਆਂ ਦੀ, ਤੇ ਤੁਹਾਡਾ ਮਨ ਹੁਣ ਸਰਕਾਰ ਤਾਂ ਹੈ ਨਹੀਂ ਭਾਈ, ਹੁਣ ਲਾਲਸਾ ਇਹ ਬਣ ਗਈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦੂਜੀ ਪਾਰਟੀ ਦੀ ਮਦਦ ਕਰਾਂਗੇ। ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਅਜੇ ਝਾੜੂ ਦੀ ਸਰਕਾਰ ਹੈ, ਹੋ ਸਕਦਾ ਹੈ ਕੋਈ ਅਹੁਦਾ ਮਿਲ ਜਾਵੇ ਸਰਕਾਰੀ ਤੌਰ ਤੇ, ਹੋ ਸਕਦਾ ਕੋਈ ਹੋਰ ਜ਼ਿੰਮੇਵਾਰੀ ਮਿਲ ਜਾਵੇ, ਤੇ ਕਿਉਂ ਨਾ ਆਹ ਦਿਨਾਂ 'ਚ ਗੱਲ ਚੱਲੀ ਹੈ ਤੇ ਬਹਾਨਾ ਬਣਾ ਦਿਓ ਜੀ ਅਸੀਂ ਤਾਂ ਪੰਥ ਕਰਕੇ ਛੱਡੀ ਹੈ।
ਤੁਹਾਡੇ ਵਰਗੇ ਬਹੁਤਿਆਂ ਨੇ ਨਾ 2015 ਚ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋਈਆਂ ਸੀ, ਉਦੋਂ ਵੀ 16-17 ਚ ਆ ਕੇ ਅਸਤੀਫੇ ਦਿੱਤੇ ਸੀ। ਅਸੀਂ ਤਾਂ ਜੀ ਕਹਿੰਦੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਕੇ ਅਸਤੀਫਾ ਦੇ ਰਹੇ ਹਾਂ। ਫਿਰ ਬਣਿਆ ਕੀ, 2017 ਤੋਂ ਲੈ ਕੇ 2022 ਤੱਕ ਕਾਂਗਰਸ ਦੀ ਸਰਕਾਰ ਰਹੀ ਤੇ ਅਨੇਕਾਂ ਵਾਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋਈਆਂ, ਉਹ ਸਾਰੇ ਹੀ ਭੁੱਲ ਗਏ, ਕੋਈ ਗੱਲ ਹੀ ਨਾ ਕਰਨ। ਕਿਉਂਕਿ ਉਹ ਆਂਹਦੇ ਹੁੰਦੇ ਨਾ ਵੀ ਭਰਾਵਾਂ ਦੇ ਬਹਾਨੇ ਰੋਵੇ ਯਾਰਾਂ ਨੂੰ। ਗੱਲ ਤਾਂ ਸਿਰਫ ਇਹ ਕਿ ਸੀ ਵੀ ਸਾਡੀ ਚੌਧਰ ਨਾ ਖੁੱਸੇ। ਫਿਰ ਕਈਆਂ ਨੇ ਅਸਤੀਫੇ ਦਿੱਤੇ ਤੇ ਉਹ ਝਾੜੂ ਵਾਲਿਆਂ ਨਾਲ ਚੜ੍ਹ ਗਏ ਤੇ ਹਾਲਾਤ ਉਹ ਵੀ ਉਧਰ। ਗੱਲ ਸਿਰਫ ਇੰਨੀ ਹੈ ਕਿ ਇਹ ਅਸਤੀਫਾ ਪੰਥ ਦੇ ਨਾਂ ਦੀ ਗੱਲ ਨਾ ਕਰੋ, ਆਪਦੀ ਚੌਧਰ ਦੀ ਗੱਲ ਕਰੋ। ਜਿਹੜੇ ਲੋਕ 2017 ਤੋਂ ਲੈ ਕੇ ਹੁਣ ਤੱਕ 7 ਸਾਲ ਹੋ ਗਏ ਨੇ, ਉਹ ਕਿਤੇ ਬੇਅਦਬੀ ਬਾਰੇ ਨਹੀਂ ਬੋਲ ਸਕੇ, ਕਿਸੇ ਹੋਰ ਪੰਥ ਦੇ ਮੁੱਦੇ ਬਾਰੇ ਨਹੀਂ ਬੋਲ ਸਕੇ, ਉਹ ਲੋਕ ਅੱਜ ਪੰਥ ਦੀ ਗੱਲ ਕਰਦੇ ਚੰਗੇ ਨਹੀਂ ਲੱਗਦੇ। ਸੋ ਪਾਰਟੀ ਨੂੰ ਨਾ ਭੰਡੋ, ਆਪਦੇ ਨਿੱਜੀ ਲਾਲਚਾਂ ਦੀ ਖਾਤਰ ਜਿਹੜਾ ਕੁਝ ਤੁਸੀਂ ਕਰ ਰਹੇ ਹੋ ਕਰੋ, ਪਰ ਇਹ ਨਾ ਮਿਹਣਾ ਦਿਓ ਕਿ ਅਸੀਂ ਪੰਥ ਕਰਕੇ ਚੱਲੇ ਹਾਂ। ਇਹ ਕਹੋ ਕਿ ਸਾਡਾ ਮਨ ਨਹੀਂ ਭਰਦਾ ਚੌਧਰ ਨਾਲ ਇੱਥੇ, ਕਿਉਂਕਿ ਹੁਣ ਤਾਂ ਪਾਰਟੀ ਦੀ ਸੇਵਾ ਕਰਨੀ ਪੈਣੀ ਹੈ। ਪਾਰਟੀ ਜਿੱਥੇ ਕੋਈ ਡਿਊਟੀ ਲਾਉਂਦੀ ਹੈ, ਥੱਲੜੇ ਲੈਵਲ ਤੇ ਬੂਥ ਵੀ ਸੰਭਾਲਣੇ ਪੈਣੇ ਨੇ, ਹੋਰ ਕੰਮ ਵੀ ਕਰਨੇ ਪੈਣੇ ਨੇ। ਪਰ ਇਹ ਨਾ ਕਹਿ ਕੇ ਚੱਲੋ ਕਿ ਅਸੀਂ ਤਾਂ ਜੀ ਵੇਖੋ ਪੰਥ ਦੀ ਖਾਤਰ ਪਾਰਟੀ ਛੱਡਣ ਲੱਗੇ ਹਾਂ। ਇਹ ਗੱਲ ਦਾ ਜ਼ਰੂਰ ਖਿਆਲ ਰੱਖਿਓ। ਇਹ ਕਹਿ ਕੇ ਜਾਓ ਕਿ ਸਾਨੂੰ ਆ ਲਾਲਚ ਏ, ਅਸੀਂ ਸੱਤਾ ਤੋਂ ਬਿਨਾਂ ਰਹਿ ਨਹੀਂ ਸਕਦੇ ਤੇ ਜਿਹੜੀ ਸੱਤਾ ਧਿਰ ਵੀ ਆਵੇਗੀ ਅਸੀਂ ਤਾਂ ਭਾਈ ਉਹਦੇ ਨਾਲ ਖੜਨਾ। ਧੰਨਵਾਦ ਵੀਰੋ।